ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sakhi Bhai Dalla ji। Shri Guru Gobind Singh Ji ਨੇ ਕਿਵੇਂ ਡੱਲੇ ਦਾ ਹੰਕਾਰ ਤੋੜਿਆ? ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਮੁਕਤਸਰ ਸਾਹਿਬ ਦੇ ਜੰਗ ਤੋਂ ਬਾਅਦ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਪਹੁੰਚੇ ਤਾਂ ਉੱਥੇ ਗੁਰੂ ਜੀ ਕੋਲ ਉਹਨਾਂ ਦਾ ਇੱਕ ਸ਼ਰਧਾਲੂ ਸਿੱਖ ਭਾਈ ਡੱਲਾ ਆਇਆ, ਜੋ ਇਲਾਕੇ ਦਾ ਚੌਧਰੀ ਸੀ। ਉਸਨੇ ਇਕਹੱਤਰ ਸੌ ਇੱਕ ਸੌ ਇੱਕ ਰੁਪਇਆ ਤੇ ਇੱਕ ਵਧੀਆ ਘੋੜਾ ਗੁਰੂ ਜੀ ਨੂੰ ਭੇਂਟ ਕੀਤਾ। ਇੱਕ ਦਿਨ ਸਵੇਰੇ ਦੀਵਾਨ ਦੀ ਸਮਾਪਤੀ ਮਗਰੋਂ ਭਾਈ ਡੱਲਾ ਗੁਰੂ ਜੀ ਉੱਪਰ ਆਏ ਸਰੀਰਕ ਕਸ਼ਟ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਹਮਦਰਦੀ ਪ੍ਰਗਟ ਕਰਦਿਆਂ ਹੋਇਆਂ ਕਹਿਣ ਲੱਗਾ, ਗੁਰੂ ਸਾਹਿਬ ਜੀ, ਮੇਰੇ ਕੋਲ ਬਹੁਤ ਬਹਾਦਰ ਤੇ ਤਾਕਤਵਰ ਯੋਧਿਆਂ ਦੀ ਫੌਜ ਹੈ। ਜੇਕਰ ਤੁਸੀਂ ਮੈਨੂੰ ਪਹਿਲਾਂ ਖ਼ਬਰ ਕਰ ਦਿੰਦੇ ਤਾਂ ਆਪ ਜੀ ਦੇ ਸਾਹਿਬਜ਼ਾਦੇ ਤੇ ਜੋ ਅਨੇਕਾਂ ਹੋਰ ਸਿੰਘ ਸ਼ਹੀਦ ਹੋਏ ਹਨ, ਇੰਨਾ ਨੁਕਸਾਨ ਨਹੀਂ ਸੀ ਹੋਣਾ। ਮੇਰੇ ਯੋਧਿਆਂ ਨੇ ਦੁਸ਼ਮਣਾਂ ਦੇ ਮੈਦਾਨੇ ਜੰਗ ਵਿੱਚ ਛੱਕੇ ਛੁਡਾ ਦੇਣੇ ਸਨ। ਗੁਰੂ ਸਾਹਿਬ ਜੀ ਤਾਂ ਜਾਣਦੇ ਸਨ ਕਿ ਉਹਨਾਂ ਦੇ ਸਿੱਖ ਬੜੀ ਬਹਾਦਰੀ ਤੇ ਸੂਰਬੀਰਤਾ ਨਾਲ ਲੜੇ ਹਨ ਅਤੇ ਬਹਾਦਰੀ ਤੇ ਸੂਰਬੀਰਤਾ ਦਾ ਸੰਬੰਧ ਸਰੀਰ ਨਾਲ ਨਹੀਂ, ਸਗੋਂ ਆਤਮਿਕ ਸ਼ਕਤੀ ਦੇ ਨਾਲ ਹੁੰਦਾ ਹੈ। ਗੁਰੂ ਜੀ ਕਹਿਣ ਲੱਗੇ, ਡੱਲਿਆ, ਤੇਰੇ ਸੂਰਮਿਆਂ ਦੇ ਸਰੀਰ ਤਾਂ ਬਹੁਤ ਤਾਕਤਵਰ ਹਨ, ਪਰ ਇਹਨਾਂ ਵਿੱਚ ਉਹ ਸੱਚਾ ਸੁੱਚਾ ਬੀਰ ਰਸ ਤੇ ਭਰੋਸਾ ਨਹੀਂ ਹੈ ਜੋ ਅੰਮ੍ਰਿਤ ਛਕਿਆਂ ਖਾਲਸੇ ਵਿੱਚ ਪੈਦਾ ਹੁੰਦਾ ਹੈ। ਡੱਲਾ ਅੱਗੋਂ ਆਖਣ ਲੱਗਾ, ਮਹਾਰਾਜ ਜੀ, ਸੂਰਮਗਤੀ ਤਾਂ ਡੌਲਿਆਂ ਤੇ ਸਰੀਰ ਦੀ ਸੱਤਿਆ ਦੇ ਆਸਰੇ ਹੀ ਹੁੰਦੀ ਹੈ। ਵੇਖੋ ਤਾਂ ਸਹੀ, ਇਹਨਾਂ ਦੇ ਸਰੀਰ ਕਿਵੇਂ ਤਕੜੇ ਤਕੜੇ ਮਹਾਂਬਲੀਆਂ ਨੂੰ ਵੀ ਮਾਤ ਪਾਉਂਦੇ ਹਨ। ਗੁਰੂ ਸਾਹਿਬ ਜੀ ਨੇ ਦੇਖਿਆ ਕਿ ਭਾਈ ਡੱਲੇ ਦੇ ਅੰਦਰ ਹਉਮੈ ਬੜੀ ਪ੍ਰਬਲ ਹੋਈ ਪਈ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ, ਕੋਈ ਨਾ ਭਾਈ ਡੱਲਿਆ, ਸਮਾਂ ਆਉਣ ਤੇ ਤੇਰੇ ਜਵਾਨਾਂ ਦੀ ਸੂਰਵੀਰਤਾ ਵੀ ਦੇਖ ਲਵਾਂਗੇ। ਉਸ ਸਮੇਂ ਗੁਰੂ ਜੀ ਦਾ ਇੱਕ ਸ਼ਰਧਾਲੂ ਸਿੱਖ ਗੁਰੂ ਜੀ ਵਾਸਤੇ ਇੱਕ ਨਵੀਂ ਬੰਦੂਕ ਲੈ ਕੇ ਆਇਆ ਤੇ ਗੁਰੂ ਜੀ ਨੂੰ ਕਹਿਣ ਲੱਗਾ, ਗੁਰੂ ਜੀ, ਇਹ ਬੰਦੂਕ ਬੜਾ ਟਿਕਾਣੇ ਤੇ ਅਤੇ ਦੂਰ ਤੱਕ ਨਿਸ਼ਾਨਾ ਮਾਰਦੀ ਹੈ। ਗੁਰੂ ਜੀ ਨੇ ਭਾਈ ਡੱਲੇ ਦਾ ਭਰਮ ਦੂਰ ਕਰਨ ਲਈ ਕਿਹਾ।
ਭਾਈ ਡੱਲਿਆ, ਆਪਣੇ ਜਵਾਨ ਲੈ ਕੇ ਆ, ਅਸੀਂ ਬੰਦੂਕ ਦੇ ਨਿਸ਼ਾਨੇ ਦੀ ਪਰਖ ਕਰਨੀ ਹੈ। ਡੱਲਾ ਆਪਣੇ ਜਵਾਨਾਂ ਕੋਲ ਗਿਆ ਤੇ ਕਿਹਾ, ਯੋਧਿਓ, ਗੁਰੂ ਜੀ ਨੇ ਇੱਕ ਬੰਦੂਕ ਦੇ ਨਿਸ਼ਾਨੇ ਦੀ ਪਰਖ ਕਰਨੀ ਹੈ। ਕੋਈ ਯੋਧਾ ਇਸ ਕੰਮ ਲਈ ਗੁਰੂ ਜੀ ਦੇ ਸਾਹਮਣੇ ਖੜ੍ਹਾ ਹੋਵੇ। ਉਹ ਆਖਣ ਲੱਗੇ, ਅਸੀਂ ਜੰਗ ਵਿੱਚ ਸਭ ਕੁਝ ਕਰਾਂਗੇ, ਪਰ ਐਵੇਂ ਅਨਿਆਈਂ ਮੌਤ ਨਹੀਂ ਮਰਾਂਗੇ। ਡੱਲਾ ਆਖਣ ਲੱਗਾ ਕਿ ਤੁਸੀਂ ਗੁਰੂ ਜੀ ਦੀ ਬਖਸ਼ਿਸ਼ ਦੇ ਪਾਤਰ ਬਣੋਗੇ ਤੇ ਮੁਕਤੀ ਪ੍ਰਾਪਤ ਕਰੋਗੇ। ਉਹਨਾਂ ਨੇ ਕਿਹਾ, ਸਾਨੂੰ ਅਜਿਹੀ ਮੁਕਤੀ ਦੀ ਲੋੜ ਨਹੀਂ। ਗੁਰੂ ਜੀ ਨੇ ਬੰਦੂਕ ਦੀ ਪਰਖ ਹੀ ਤਾਂ ਕਰਨੀ ਹੈ, ਉਹ ਕਿਸੇ ਪਸ਼ੂ ਪੰਛੀ ਤੇ ਕਰ ਲੈਣ, ਐਵੇਂ ਕੋਈ ਬੰਦਾ ਕਿਉਂ ਮਾਰਨਾ। ਡੱਲਾ ਵਾਪਸ ਆ ਕੇ ਗੁਰੂ ਜੀ ਨੂੰ ਕਹਿਣ ਲੱਗਾ, ਗੁਰੂ ਜੀ, ਮੇਰਾ ਕੋਈ ਜਵਾਨ ਨਹੀਂ ਮੰਨਦਾ, ਆਪ ਜੀ ਕਿਸੇ ਪਸ਼ੂ ਪੰਛੀ ਤੇ ਬੰਦੂਕ ਦੀ ਪਰਖ ਕਰ ਲਓ। ਗੁਰੂ ਜੀ ਆਖਣ ਲੱਗੇ, ਡੱਲਿਆ, ਬਹਾਨੇ ਨਾ ਬਣਾ, ਅਸੀਂ ਤਾਂ ਬੰਦੇ ਤੇ ਹੀ ਬੰਦੂਕ ਦੀ ਪਰਖ ਕਰਨੀ ਹੈ। ਜੇ ਤੇਰੇ ਜਵਾਨ ਨਹੀਂ ਮੰਨਦੇ ਤਾਂ ਤੂੰ ਹੀ ਖੜ੍ਹਾ ਹੋ ਜਾ। ਡੱਲਾ ਸ਼ਰਮਿੰਦਾ ਹੁੰਦਾ ਹੋਇਆ ਆਖਣ ਲੱਗਾ, ਗੁਰੂ ਜੀ, ਮੈਨੂੰ ਵੀ ਮੌਤ ਤੋਂ ਡਰ ਲੱਗਦਾ ਹੈ। ਗੁਰੂ ਜੀ ਨੇ ਆਪਣੇ ਇੱਕ ਟਹਿਲੀਏ ਨੂੰ ਕਿਹਾ ਕਿ ਸਾਡਾ ਹੁਕਮ ਜਾ ਕੇ ਸਿੱਖਾਂ ਨੂੰ ਸੁਣਾਓ। ਟਹਿਲੀਏ ਤੋਂ ਗੁਰੂ ਜੀ ਦਾ ਹੁਕਮ ਸੁਣਦੇ ਹੀ ਦੋ ਸਿੱਖ, ਭਾਈ ਵੀਰ ਸਿੰਘ ਜੀ ਤੇ ਭਾਈ ਧੀਰ ਸਿੰਘ ਜੀ, ਜੋ ਆਪਣੀਆਂ ਦਸਤਾਰਾਂ ਸਜਾ ਰਹੇ ਸਨ, ਦੌੜ ਪਏ। ਇੱਕ ਦਸਤਾਰ ਸਜਾ ਚੁੱਕਾ ਸੀ ਤੇ ਦੂਜਾ ਅੱਧ ਬੱਝੀ ਦਸਤਾਰ ਹੀ ਹੱਥ ਵਿੱਚ ਲੈ ਕੇ ਦੌੜਿਆ ਆਇਆ। ਦੋਵੇਂ ਗੁਰੂ ਸਾਹਿਬ ਜੀ ਸਾਹਮਣੇ ਆ ਖੜ੍ਹੇ ਹੋਏ। ਗੁਰੂ ਜੀ ਨੇ ਕਿਹਾ ਕਿ ਅਸੀਂ ਤਾਂ ਇੱਕ ਨੂੰ ਬੁਲਾਇਆ ਸੀ। ਇੱਕ ਕਹਿਣ ਲੱਗਾ, ਗੁਰੂ ਸਾਹਿਬ ਜੀ, ਮੈਂ ਪਹਿਲਾਂ ਆਪ ਜੀ ਦਾ ਹੁਕਮ ਸੁਣਿਆ ਸੀ, ਇਸ ਲਈ ਆਪ ਜੀ ਮੇਰੇ ਤੇ ਬੰਦੂਕ ਦੀ ਪਰਖ ਕਰੋ। ਪਰ ਦੂਸਰਾ ਕਹਿਣ ਲੱਗਾ, ਨਹੀਂ ਗੁਰੂ ਸਾਹਿਬ ਜੀ, ਮੇਰੀ ਸ਼ਰਧਾ ਵੀ ਵੇਖੋ, ਮੈਂ ਅੱਧ ਬੱਝੀ ਦਸਤਾਰ ਹੀ ਹੱਥ ਵਿੱਚ ਲੈ ਕੇ ਦੌੜਿਆ ਆਇਆ ਹਾਂ, ਇਸ ਲਈ ਆਪ ਜੀ ਮੇਰੇ ਤੇ ਗੋਲੀ ਚਲਾ ਕੇ ਬੰਦੂਕ ਦੀ ਪਰਖ ਕਰੋ। ਮੈਂ ਤੁਹਾਡੇ ਹੱਥੋਂ ਸ਼ਹੀਦੀ ਜਾਮ ਪੀਣਾ ਚਾਹੁੰਦਾ ਹਾਂ। ਸਿੱਖਾਂ ਦੀ ਅਜਿਹੀ ਬਹਾਦਰੀ ਤੇ ਨਿਡਰਤਾ ਦੇਖ ਕੇ ਭਾਈ ਡੱਲਾ ਜੀ ਬੜੇ ਸ਼ਰਮਿੰਦਾ ਹੋ ਰਹੇ ਸਨ। ਗੁਰੂ ਸਾਹਿਬ ਜੀ ਨੇ ਗੋਲੀ ਚਲਾਈ ਜੋ ਦੋਹਾਂ ਸਿੱਖਾਂ ਦੇ ਵਿੱਚੋਂ ਦੀ ਉਹਨਾਂ ਦੇ ਡੋਲਿਆਂ ਨੂੰ ਜ਼ਖਮੀ ਕਰਦੀ ਹੋਈ ਨਿਕਲ ਗਈ। ਗੁਰੂ ਜੀ ਨੇ ਦੋਹਾਂ ਨੂੰ ਆਪਣੇ ਗਲੇ ਲਾ ਕੇ ਪਿਆਰ ਕੀਤਾ ਤੇ ਫਿਰ ਉਹਨਾਂ ਦੀ ਮਲ੍ਹਮ ਪੱਟੀ ਕਰਵਾਈ। ਗੁਰੂ ਸਾਹਿਬ ਜੀ ਨੇ ਭਾਈ ਡੱਲਾ ਜੀ ਨੂੰ ਸਮਝਾਉਂਦਿਆਂ ਕਿਹਾ, ਵੇਖ ਲਿਆ ਕਿ ਨਾ ਡੱਲਿਆ, ਬਹਾਦਰੀ ਦਾ ਸੰਬੰਧ ਸਰੀਰ ਦੀ ਤਾਕਤ ਨਾਲ ਨਹੀਂ, ਬਲਕਿ ਅੰਦਰੂਨੀ ਆਤਮਿਕ ਨਿਰਭੈਤਾ ਨਾਲ ਹੁੰਦਾ ਹੈ, ਜੋ ਕਿ ਸਾਡੇ ਸਿੱਖਾਂ ਵਿੱਚ ਮੌਜੂਦ ਹੈ। ਇਸੇ ਲਈ ਸਾਡਾ ਇੱਕ ਇੱਕ ਸਿੰਘ ਸਵਾ ਸਵਾ ਲੱਖ ਨਾਲ ਲੜਨ ਦੇ ਸਮਰੱਥ ਹੈ। ਇਸ ਤਰ੍ਹਾਂ ਭਾਈ ਡੱਲਾ ਜੀ ਦਾ ਹੰਕਾਰ ਦੂਰ ਹੋ ਗਿਆ। ਗੁਰੂ ਸਾਹਿਬ ਜੀ ਜਿੰਨੇ ਦਿਨ ਉੱਥੇ ਰਹੇ, ਭਾਈ ਡੱਲਾ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਜੀ ਦੀ ਸੇਵਾ ਕਰਦਾ ਰਿਹਾ। ਇੱਕ ਦਿਨ ਗੁਰੂ ਸਾਹਿਬ ਜੀ ਭਾਈ ਡੱਲਾ ਜੀ ਨੂੰ ਆਖਣ ਲੱਗੇ, ਭਾਈ ਡੱਲਾ ਜੀ, ਅਸੀਂ ਤੁਹਾਡੀ ਸੇਵਾ ਤੋਂ ਬੜੇ ਖੁਸ਼ ਹਾਂ। ਮੰਗੋ, ਆਪ ਜੀ ਕੀ ਮੰਗਦੇ ਹੋ? ਡੱਲਾ ਆਖਣ ਲੱਗਾ, ਗੁਰੂ ਸਾਹਿਬ ਜੀ, ਜੇ ਤਰੁੱਠੇ ਹੋ ਤਾਂ ਦਰਗਾਹ ਵਿੱਚ ਪੀੜ੍ਹੀ ਜਿੰਨੀ ਥਾਂ ਦੇ ਦਿਓ। ਗੁਰੂ ਸਾਹਿਬ ਜੀ ਨੇ ਕਿਹਾ, ਡੱਲਿਆ, ਤੂੰ ਮਾਇਆ ਨਾਲ ਸਾਡੀ ਸੇਵਾ ਕੀਤੀ ਹੈ ਤੇ ਇਸ ਦੇ ਬਦਲੇ ਤਾਂ ਸੰਸਾਰਿਕ ਵਸਤਾਂ ਹੀ ਮਿਲ ਸਕਦੀਆਂ ਹਨ। ਜੇ ਦਰਗਾਹ ਵਿੱਚ ਥਾਂ ਲੈਣੀ ਹੈ ਤਾਂ ਉਸ ਲਈ ਤਾਂ ਤੈਨੂੰ ਅੰਮ੍ਰਿਤ ਛਕਣਾ ਪਵੇਗਾ ਤੇ ਨਾਮ ਸਿਮਰਨ ਦੀ ਕਮਾਈ ਕਰਨੀ ਪਵੇਗੀ। ਗੁਰੂ ਜੀ ਦਾ ਹੁਕਮ ਮੰਨਦੇ ਹੋਏ ਭਾਈ ਡੱਲਾ ਜੀ ਅੰਮ੍ਰਿਤ ਛਕ ਕੇ ਭਾਈ ਡੱਲਾ ਸਿੰਘ ਜੀ ਬਣ ਗਏ ਤੇ ਨਾਮ ਬਾਣੀ ਦਾ ਸਿਮਰਨ ਕਰਕੇ ਗੁਰੂ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।